ਬੀਬੀ ਰਜਿੰਦਰ ਕੌਰ ਭੱਠਲ, ਪੰਜਾਬ ਦੇ ਸਾਬਕਾ ਮੁੱਖ ਮੰਤਰੀ, ਇੱਕ ਅਜਿਹਾ ਬਿਆਨ ਦੇ ਦਿੰਦੇ ਜਿਸ ਤੋਂ ਬਾਅਦ ਬਵਾਲ ਖੜ ਗਿਆ। ਕੀ ਕਾਂਗਰਸ ਪਾਰਟੀ ਨੇ ਉਸੇ ਤਰ੍ਹਾਂ ਸਰਕਾਰਾਂ ਬਣਾਈਆਂ? ਕੀ ਲੰਘੀਆਂ ਜਿੰਨੀਆਂ ਸਰਕਾਰਾਂ ਗਈਆਂ ਪੰਜਾਬ ਦੀਆਂ, ਉਹ ਉਸੇ ਹਿਸਾਬ ਨਾਲ ਬਣੀਆਂ? ਔਰ ਉਸ ਤੋਂ ਇਲਾਵਾ ਪੰਜਾਬ ਦੀ ਮੌਜੂਦਾ ਸਥਿਤੀ, ਪੁਲਿਸ ਇਸ ਵੇਲੇ ਕੀ ਕਰ ਰਹੀ ਹੈ, ਪੰਜਾਬ ਦੇ ਨੌਜਵਾਨਾਂ ਦੇ ਨਾਲ ਕੀ ਕੁਝ ਹੋ ਰਿਹਾ, ਉਹਦੇ ਬਾਰੇ ਗੱਲਬਾਤ ਕਰਾਂਗੇ। ਮੇਰੇ ਨਾਲ ਮੌਜੂਦ ਨੇ ਪੁਲਿਸ ਪਰਿਵਾਰ ਵੈਲਫੇਅਰ ਐਸੋਸੀਏਸ਼ਨ ਦੇ ਪ੍ਰਧਾਨ ਸਰਦਾਰ ਭੁਪਿੰਦਰ ਸਿੰਘ ਗੋਤਰਾ। ਗੋਤਰਾ ਸਾਹਿਬ, Oneindia Punjabi ਤੇ ਸਵਾਗਤ ਹੈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਗੋਤਰਾ ਸਾਹਿਬ, ਸ਼ੁਰੂਆਤ ਇਸੇ ਗੱਲ ਤੋਂ ਕਰਦੇ ਹਾਂ, ਬੀਬੀ ਰਜਿੰਦਰ ਕੌਰ ਭੱਠਲ ਦਾ ਉਹ ਬਿਆਨ ਜਿਹੜਾ ਇਸ ਵੇਲੇ ਵਾਇਰਲ ਹੋ ਰਿਹਾ, ਇੱਕ ਇੰਟਰਵਿਊ ਦੇ ਵਿੱਚ ਉਹ ਸਾਫ਼ ਕਹਿ ਦਿੰਦੇ ਆ ਕਿ ਉਹਨਾਂ ਦੇ ਕੋਲ ਅਪਰੋਚ ਕੀਤੀ ਕੁਝ ਅਫਸਰਾਂ ਨੇ ਜਿਹੜੇ ਕੇਂਦਰ ਤੋਂ ਆਏ ਸਨ, ਔਰ ਉਹਨਾਂ ਨੇ ਇੱਥੋਂ ਤੱਕ ਕਿਹਾ ਕਿ ਜੇ ਸਰਕਾਰ ਦੁਬਾਰਾ ਬਣਾਉਣੀ ਹੈ ਤੇ ਪੰਜਾਬ ਵਿੱਚ ਕਈ ਥਾਵਾਂ ਦੇ ਉੱਤੇ ਧਮਾਕੇ ਕਰਨੇ ਪੈਣਗੇ। ਤੁਸੀਂ ਪੁਲਿਸ ਦੇ ਵਿੱਚ ਰਹੇ ਹੋ, ਕੀ ਇਸ ਤਰ੍ਹਾਂ ਦੀਆਂ ਗਤੀਵਿਧੀਆਂ ਹੁੰਦੀਆਂ ਨੇ? ਸਰਕਾਰਾਂ ਬਣਾਉਣ ਵਾਸਤੇ ਬਿਊਰੋਕ੍ਰੇਸੀ ਜਾਂ ਜਿਹੜੇ ਪੋਲੀਟੀਕਲ ਲੀਡਰਸ ਹੁੰਦੇ ਉਹ ਐ ਕਰਦੇ ਆ?
ਇਹ ਭੱਠਲ ਸਾਹਿਬ ਨੂੰ ਅੱਜ 30 ਸਾਲਾਂ ਬਾਅਦ ਯਾਦ ਆਇਆ ਇਸ ਗੱਲ ਦਾ ਵੀ ਇਹ ਗੱਲ ਵਾਸਤੇ ਮੈਨੂੰ ਕਿਹਾ ਗਿਆ ਸੀ। ਮੈਂ ਇੱਕ ਗੱਲ ਇਹ ਪੁੱਛਣਾ ਚਾਹੁੰਦਾ ਵੀ ਅੱਜ ਤੋਂ 30 ਸਾਲ ਪਹਿਲਾਂ ਭੱਠਲ ਸਾਹਿਬ ਕਿੱਥੇ ਸੁੱਤੇ ਪਏ ਸੀ? ਜੇ ਤੁਹਾਨੂੰ ਹੁਣ ਦੁੱਖ ਪੰਜਾਬ ਦਾ ਆਇਆ, ਤੁਸੀਂ ਹੁਣ ਬੋਲੇ ਹੋ, ਤੇ ਫਿਰ ਤੁਸੀਂ ਇਹ ਵੀ ਬੰਦਿਆਂ ਦਾ ਨਾਂ ਲਿਆ ਕੇ ਸਾਹਮਣੇ ਰੱਖੋ ਨਾ ਕਿ ਜਿਨ੍ਹਾਂ ਜਿਨ੍ਹਾਂ ਬੰਦਿਆਂ ਨੇ ਤੁਹਾਨੂੰ ਕਿਹਾ ਜਾਂ ਜਿਹੜੇ ਅਫਸਰਾਂ ਨੇ ਤੁਹਾਨੂੰ ਇਹ ਸਵਾਲ ਕੀਤਾ ਜਾਂ ਜਿਹੜੇ ਅਫਸਰਾਂ ਨੇ ਤੁਹਾਨੂੰ ਇਹ ਗੱਲ ਕਹੀ ਹੈ ਕਿ ਪੰਜਾਬ ਦੇ ਵਿੱਚ ਸਰਕਾਰ ਬਣਾਉਣ ਵਾਸਤੇ ਸਾਨੂੰ ਇਹ ਕੁਝ ਕਰਨਾ ਪਏਗਾ, ਦੱਸਿਆ ਜਾਵੇ ਨਾ ਸਾਨੂੰ। ਦੱਸਣ ਦੇ ਵਿੱਚ ਇਹ ਹੋਏਗਾ ਕਿ ਕੀ ਇਹ ਗੱਲ ਸੱਚਾਈ ਹੈ ਕਿ ਜਾਂ ਭੱਠਲ ਸਾਹਿਬ ਨੇ ਆਪਣੀ ਸਰਕਾਰ ਬਣਾਉਣ ਵਾਸਤੇ ਦੁਬਾਰਾ ਇਹ ਗੱਲ ਕਹੀ ਹੈ ਕਿ ਜਾਂ ਕੀ ਇਹਦੇ ਵਿੱਚ, ਇਹ ਤਾਂ ਸਾਹਮਣੇ ਲਿਆਉਣਾ ਪਏਗਾ। ਜੇ ਲਿਆਂਦਾ ਜਾਏਗਾ ਸਾਹਮਣੇ ਤੇ ਉਹ ਅਫਸਰ ਨੈਚੁਰਲੀ ਗੱਲ ਫਸਣਗੇ, ਦੱਸਿਆ ਜਾਏਗਾ ਸਾਰੀ ਗੱਲ, ਇਹ ਡੂੰਘਾਈ ਨਾਲ ਜਾਂਚ ਹੋਵੇਗੀ ਇਸ ਗੱਲ ਦੀ, ਕੀ ਇਹ ਗੱਲ ਸਹੀ ਹੈ ਕਿ ਝੂਠ।
ਨਹੀਂ, ਇਦਾਂ ਤੁਸੀਂ ਪੁਲਿਸ ਦੇ ਵਿੱਚ ਖਾਸਾ ਤਜਰਬਾ ਰੱਖਦੇ ਹੋ, ਤੁਹਾਨੂੰ ਪਤਾ ਹੈ ਕਿ ਪੁਲਿਸ ਕਿਵੇਂ ਕੰਮ ਕਰਦੀ ਹੈ, ਅਫਸਰ ਰੈਂਕ ਦੇ ਲੋਕ ਕਿਵੇਂ ਕਰਦੇ ਆ ਤੇ ਨਾਰਮਲ ਜਿਹੜੇ ਮੁਲਾਜ਼ਮ ਨੇ ਉਹ ਕਿਵੇਂ ਕੰਮ ਕਰਦੇ ਆ। ਕੀ ਜਦੋਂ ਵੋਟਾਂ ਪੈਂਦੀਆਂ ਨੇ ਜਾਂ ਜਦੋਂ ਪ੍ਰਚਾਰ ਹੁੰਦਾ, ਰੈਲੀਆਂ ਹੁੰਦੀਆਂ, ਜਦੋਂ ਚੋਣਾਂ ਕੋਲ ਆਉਂਦੀਆਂ, ਉਦੋਂ ਇਸ ਤਰ੍ਹਾਂ ਦੇ ਕੰਮ ਕੀਤੇ ਜਾਂਦੇ?
ਨਹੀਂ, ਇਹੋ ਜਿਹਾ ਇਦਾਂ ਦੀ ਕੋਈ ਗੱਲਬਾਤ ਨਹੀਂ ਹੁੰਦੀ। ਕੋਈ ਸਰਕਾਰਾਂ ਇਹੋ ਜਿਹਾ ਕੰਮ ਨਹੀਂ ਕਰਾਉਂਦੀਆਂ, ਕੋਈ ਕੁਝ ਨਹੀਂ ਕਰਦੀਆਂ। ਇਹ ਤੇ ਜਿਹੜੀਆਂ ਗੱਲਾਂ ਐਵੇਂ ਕਹਿਣ ਵਾਲੀਆਂ ਵੀ ਸਰਕਾਰ ਨੇ ਕਿਹਾ ਜੀ, ਦੂਜੀ ਕਿਹੜਾ ਦਾ ਉਹ ਦੱਸੋਗਾ ਮੈਨੂੰ ਵੀ? ਤੁਸੀਂ ਮੈਨੂੰ ਇੱਕ ਗੱਲ ਦੱਸੋ, ਇੱਕ ਘਰ 'ਚ ਆਪਾਂ ਕਲੋਨੀ 'ਚ ਰਹਿੰਦੇ ਆ, ਚਾਹੇ ਸਾਡੀ ਕਿਸੇ ਨਾਲ ਲੱਗਦੀ ਹੈ ਜਾਂ ਕੁਛ ਬਾਰੇ, ਕੋਈ ਉਹ ਗੱਲ ਕਹੇਗਾ ਵੀ ਇਹਦੇ ਘਰ ਜਾ ਕੇ ਪੱਥਰ ਮਾਰਦੇ ਜਾਂ ਕੋਈ ਦੂਜੀ ਗੱਲ ਤੇ ਬੜੀ ਦੂਰ ਦੀ ਗੱਲ। ਇਹ ਗੱਲਾਂ ਨਹੀਂ, ਇਹ ਗੱਲਾਂ ਤੇ ਇੱਕ ਹਿਸਾਬ ਦਾ ਇਹਨੂੰ ਆਪਾਂ ਪੋਲੀਟੀਕਲ ਮੁੱਦਾ ਬਣਾ ਲਈਏ। ਜੇ ਭੱਠਲ ਸਾਹਿਬ ਨੇ ਇਹ ਗੱਲ ਕਹੀ ਹੈ ਤੇ ਇਹਨਾਂ ਨੂੰ ਇਸ ਗੱਲ ਦੀ ਇਨਕੁਆਇਰੀ ਹੋ ਕੇ ਬੰਦੇ ਵੀ ਸਾਹਮਣੇ ਲਿਆਣੇ ਪੈਣਗੇ। ਜੇ ਉਹ ਗੱਲ ਨਹੀਂ ਕਹਿੰਦੇ ਨਾ ਵੀ ਮੈਨੂੰ ਅਫਸਰਾਂ ਨੇ ਇਹ ਗੱਲ ਕਹੀ ਹੈ, ਅਫਸਰਾਂ ਦੇ ਨਾਂ ਸਾਹਮਣੇ ਉਹਨਾਂ ਨੂੰ ਲਿਆਉਣੇ ਚਾਹੀਦੇ ਨੇ।
ਵੈਸੇ ਰਜਿੰਦਰ ਕੌਰ ਭੱਠਲ ਹੋਣਾ ਦੀ ਸਿਆਸਤ ਤੋਂ ਬਾਅਦ, ਉਹਨਾਂ ਦੀ ਸੀਐਮਸ਼ਿਪ ਤੋਂ ਬਾਅਦ ਕਾਂਗਰਸ ਪਾਰਟੀ ਸੱਤਾ ਦੇ ਵਿੱਚ ਰਹੀ ਹੈ। ਹੁਣ ਸਵਾਲ ਵਾਰ-ਵਾਰ ਇਹ ਖੜ ਜਾਂਦਾ ਹੈ ਕਿ ਕੀ ਉਨੀ ਦੇਰ ਕਾਂਗਰਸ ਪਾਰਟੀ ਨੇ ਉਸੇ ਤਰ੍ਹਾਂ ਸਰਕਾਰ ਬਣਾਈ ਹੈ, ਕੀ ਕੁਝ ਚੱਲਦਾ ਰਿਹਾ? ਹਾਈ ਕਮਾਂਡ ਤੱਕ ਸਵਾਲ ਖੜ ਜਾਂਦੇ ਆ।
ਮੈਂ ਕਹਿੰਦਾ ਜੀ, ਉਸ ਵੇਲੇ ਦੀ ਸਰਕਾਰ ਦਾ ਤੁਸੀਂ ਹਿਸਾਬ ਲਾ ਲਓ ਵੀ ਜਦੋਂ ਇਹ ਸਰਕਾਰ ਬਣੀ ਉਸ ਵੇਲੇ ਮਾਹੌਲ ਕੀ ਸੀ ਪੰਜਾਬ ਦਾ। ਇਹ ਤੇ ਇਹਨਾਂ ਨੇ ਅੱਜ ਕਿਹਾ, ਇਹ ਕਹਿਣ ਤੋਂ ਪਹਿਲਾਂ ਵੈਸੇ ਹੀ ਬੜੇ ਬਲਾਸਟ ਹੋ ਰਹੇ ਸੀ। ਕਿਤੇ ਟ੍ਰੇਨਾਂ ਦੇ ਵਿੱਚ ਹੋਰ ਲੁੱਟੀਆਂ, ਦੂਜੀਆਂ ਗੱਡੀ ਬੱਸਾਂ ਲੁੱਟੀਆਂ ਜਾ ਰਹੀਆਂ ਸੀ, ਕਿਤੇ।
ਕਿਤੇ ਕਿੱਡੇ ਕਿੱਡੇ ਵੱਡੇ ਕਾਂਡ ਹੋਇਆ, ਕਾਰੀ ਸਾਰੀ ਕਾਂਡ ਕਿੱਡਾ ਵੱਡਾ ਕਾਂਡ ਹੋਇਆ ਸੀ, ਬੱਸਾਂ ਦੇ ਵਿੱਚ ਲੱਗ ਕੱਢ ਕੱਢ ਕੇ ਬੱਚਿਆਂ ਨੂੰ ਮਾਰਿਆ ਜਾ ਰਿਹਾ, ਲੋਕਾਂ ਨੂੰ ਮਾਰਿਆ ਜਾ ਰਿਹਾ ਸੀ, ਇਹ ਕਿੰਨਾ ਕੁਝ ਹੋ ਰਿਹਾ ਸੀ। ਇਹ ਭੱਠਲ ਨੇ ਤੇ ਅੱਜ ਕਦੇ ਗੱਲ ਕਹੀ ਹੈ ਤੇ ਇਹ ਗੱਲ ਹੁਣ ਫਿਰ ਭੱਠਲ ਸਾਹਿਬ ਨੂੰ ਇਹ ਬੰਦੇ ਸਾਹਮਣੇ ਲਿਆਣੇ ਵੀ ਪੈਣਗੇ ਜਿਨ੍ਹਾਂ ਬਾਰੇ ਕਹੀ, ਨਹੀਂ ਤੇ ਇਹਦੇ ਬਾਰੇ ਇਨਕੁਆਇਰੀ ਦੀ ਜਾਂਚ ਹੋਣੀ ਚਾਹੀਦੀ ਹੈ, ਚਾਹੇ ਡੂੰਘਾਈ ਨਾਲ ਜਾਂਚ ਕੀਤੀ ਜਾਵੇ ਕਿੰਨਾ ਬੰਦਿਆਂ ਨੇ ਇਹ ਗੱਲ ਕਹੀ ਹੈ। ਉਹ
ਤੁਸੀਂ ਮੈਨੂੰ ਲੱਗਦਾ ਸੀ ਉਦੋਂ ਆਪਣੀ ਨੌਕਰੀ ਦੇ ਵਿੱਚ ਜਦੋਂ
ਮੈਂ ਭੱਠਲ ਦੀ ਸਰਕਾਰ ਵੇਲੇ ਸੀ। ਭੱਠਲ ਦੀ ਸਰਕਾਰ ਨੇ ਉਸ ਵੇਲੇ ਇੱਕ ਬੋਨਸ ਵੀ ਦਿੱਤਾ ਗਿਆ ਸੀ।
ਅੱਛਾ।
ਹਾਂ, ਉਸ ਵੇਲੇ, ਕਿਉਂਕਿ ਇੱਕ ਭੱਠਲ ਨੇ ਹੀ, ਪੰਜਾਬ ਦੀ ਸੀਐਮ ਨੇ, ਜਿੰਨੀ ਕੁ ਮੇਰੀ ਨੌਕਰੀ ਉਸ ਦੌਰਾਨ ਇੱਕ ਸੀਐਮ ਪੰਜਾਬ ਨੇ ਪੰਜਾਬ ਨੂੰ ਦੀਵਾਲੀ ਦਾ ਬੋਨਸ ਵੀ ਦਿੱਤਾ ਗਿਆ ਸੀ।
ਅੱਛਾ, ਤੁਹਾਨੂੰ ਤਾਂ ਖਾਸਾ ਚੇਤਾ ਹੋਣਾ।
ਉਸ ਵੇਲੇ ਹੀ ਦਿੱਤਾ ਗਿਆ। ਇਹ ਮਤਲਬ ਜੋ ਉਦੋਂ ਬਣਦਾ ਸੀ ਮੌਕੇ ਤੇ ਉਦੋਂ।
ਨਹੀਂ, ਤੁਸੀਂ ਤਾਂ ਫਿਰ ਉਸ ਸਮੇਂ ਦਾ ਉਹ ਦੌਰ ਵੀ ਦੇਖਿਆ ਹੋਇਆ ਕਿ ਕੀ ਕੁਝ ਚੱਲ ਰਿਹਾ ਸੀ ਉਸ ਵੇਲੇ, ਤੇ ਕੀ ਪਤਾ ਉਸ ਚੀਜ਼ ਨੂੰ ਧਿਆਨ 'ਚ ਰੱਖਦੇ ਹੋਏ ਕਿਤੇ ਉਸ ਸਮੇਂ ਦੀਆਂ ਗਤੀਵਿਧੀਆਂ ਇਦਾਂ ਦੀਆਂ ਰਹੀਆਂ ਹੋਣ ਸਰਕਾਰਾਂ ਦੀਆਂ।
ਮੈਂ ਕਹਿੰਦਾ ਵੀ ਜੇ ਮੈਂ ਗਤੀਵਿਧੀਆਂ ਸਰਕਾਰਾਂ ਦੀਆਂ ਕੀ, ਸਰਕਾਰਾਂ ਦੀ ਉਦੋਂ ਇਹ ਹਾਲਤ ਸੀ, ਸ਼ਾਇਦ ਤੁਸੀਂ ਯਾਦ ਹੋਣਾ ਤੁਹਾਨੂੰ, ਬੇਅੰਤ ਸਿੰਘ ਨੂੰ ਉਦੋਂ ਬੁੱਚੜ ਕਹਿੰਦੇ ਸੀ, ਬੇਅੰਤ ਸਿੰਘ ਬੁੱਚੜ, ਠੀਕ ਹੈ ਨਾ? ਉਦੋਂ KPS Gill DGP Punjab ਦਾ, ਉਹਨੂੰ ਵੀ ਕਿੰਨਾ ਕੁਝ ਕਹਿੰਦੇ ਲੋਕ। ਪਰ ਇਹ ਚੀਜ਼ਾਂ ਮੌਕੇ ਦੇ ਹਾਲਾਤ ਮੁਤਾਬਕ ਜਾਂ ਮੌਕੇ ਦੇ ਹਾਲਾਤਾਂ ਮੁਤਾਬਕ ਇਹਨਾਂ ਚੀਜ਼ਾਂ ਤੇ ਵੀ ਗੌਰ ਕੀਤਾ ਜਾਂਦਾ, ਕਿਉਂਕਿ ਹਾਲਾਤ ਨੂੰ ਕੰਟਰੋਲ ਕਰਨ ਵਾਸਤੇ ਕਈ ਵਾਰੀ ਪੁਲਿਸ ਨੂੰ ਆਪਣੇ ਤੋਂ ਬਾਹਰ ਵੀ ਕੰਮ ਕਰਨਾ ਪੈ ਜਾਂਦਾ। ਕਿਉਂਕਿ ਉਸ ਵੇਲੇ 84 ਤੋਂ ਬਾਅਦ ਦੇ ਜੋ ਹਾਲਾਤ ਸੀ ਨਾ, ਜਨਤਾ ਨੂੰ ਘਰ ਸੌਣਾ ਮੁਸ਼ਕਲ ਹੋ ਗਿਆ।
ਈਵਨ ਫਿਰ ਜਿਹੜੀ ਇਹ ਰਜਿੰਦਰ ਕੌਰ ਭੱਠਲ ਨੇ ਗੱਲ ਆਖੀ ਹੈ ਕਿ ਇਹ ਉਸੇ ਚੀਜ਼ ਦੇ ਅੰਡਰ ਦੇਖਿਆ ਜਾਣਾ ਚਾਹੀਦਾ ਕਿ ਜੇ ਹਾਲਾਤ ਸਾਹਮਣੇ ਆ ਤਾਂ ਕੁਝ ਕਰਨਾ ਪੈਂਦਾ, ਹੋ ਸਕਦਾ ਕਿ ਉਸ ਦੇ ਵਿੱਚ ਗੱਲ ਹੋਈ ਹੋਵੇ।
ਇਸ ਨਾਲ ਇਹਦੇ ਹਾਲਾਤਾਂ ਦਾ ਕੰਮ ਨਹੀਂ, ਇਹ ਗੱਲ ਤੇ ਹੁਣ ਭੱਠਲ ਹੀ ਦੱਸ ਸਕਦੀ, ਮੈਂ ਤੇ ਉਹਦੇ ਵਿੱਚ ਨਹੀਂ ਨਾ। ਜੇ ਰਜਿੰਦਰ ਕੌਰ ਭੱਠਲ ਸਾਬਕਾ ਸੀਐਮ ਨੇ ਇਹ ਗੱਲ ਕਹੀ ਹੈ ਤੇ ਇਸ ਬਾਰੇ ਪੂਰੀ ਜਾਂਚ ਵੀ ਹੋਣੀ ਚਾਹੀਦੀ ਹੈ।
ਮੋਥਾ ਸਾਹਿਬ, ਇਹ ਤਾਂ ਰਹੀ ਹੁਣ ਗੱਲ ਬੀਬੀ ਰਜਿੰਦਰ ਕੌਰ ਭੱਠਲ ਦੀ, ਪਰ ਹੁਣ ਸਵਾਲ ਇਹ ਬਣਦਾ ਹੈ ਕਿ ਜਦੋਂ ਐਡੀ ਵੱਡੀ ਗੱਲ ਕਹਿ ਦਿੱਤੀ ਹੈ, ਐਡੇ ਵੱਡੇ ਇਲਜ਼ਾਮ ਲਾ ਦਿੱਤੇ ਹੈ, ਉਹ ਜਿਵੇਂ ਮੈਂ ਪਹਿਲਾਂ ਗੱਲ ਕਰ ਰਿਹਾ ਸੀ ਕਿ ਕਾਂਗਰਸ ਦੀ ਹਾਈਕਮਾਨ ਤੇ ਵੀ ਸਵਾਲ ਖੜ ਜਾਂਦੇ ਆ ਇਹਦੇ ਨਾਲ, ਔਰ ਉਹਨਾਂ ਦੇ ਆਪਣੀ ਸਿਆਸਤ ਤੇ ਵੀ ਸਵਾਲ ਖੜ ਜਾਂਦੇ ਆ, ਕੀ ਹੁਣ ਇਸ ਸੰਦਰਭ ਦੇ ਵਿੱਚ ਕੋਈ ਐਕਸ਼ਨ ਹੋਣਾ ਚਾਹੀਦਾ ਹੈ? ਹੋਣਾ ਚਾਹੀਦਾ ਤਾਂ ਕਿਸ ਤਰ੍ਹਾਂ ਦਾ?
ਇਹ ਬਿਲਕੁਲ ਡੂੰਘਾਈ ਨਾਲ ਇਸ ਚੀਜ਼ ਦੀ ਜਾਂਚ ਹੋਣੀ ਚਾਹੀਦੀ ਹੈ। ਕੋਈ ਛੋਟੀ ਜਿਹੀ ਗੱਲ ਨਹੀਂ ਕਹੀ ਕਿ ਪੰਜਾਬ ਦੇ ਵਿੱਚ ਇਹ ਕੁਝ ਹੋਣਾ ਚਾਹੀਦਾ, ਇਹ ਕੋਈ ਛੋਟੀ ਜਿਹੀ ਗੱਲ ਨਹੀਂ। ਜਿਨ੍ਹਾਂ ਅਫਸਰਾਂ ਨੇ, ਚਾਹੇ ਉਹ ਅਫਸਰਾਂ ਦੇ ਵਿੱਚ ਕੋਈ ਮਰ ਗਿਆ, ਕੋਈ ਜੀਂਦਾ, ਕਿਉਂਕਿ 30 ਸਾਲ ਪਹਿਲਾਂ ਜੇ ਕਿਸੇ ਨੇ ਸੀਨੀਅਰ ਜਾਂ ਕਿਸੇ ਅਫਸਰ ਨੇ ਕਿਹਾ ਜਾਂ ਇਹਨਾਂ ਦੇ ਸਰਕਾਰ ਦੇ ਕਿਸੇ ਨੁਮਾਇੰਦੇ ਨੇ ਕਿਹਾ, ਇਹ ਉਹਨਾਂ ਨੂੰ ਸਾਹਮਣੇ ਲਿਆਉਣਾ ਚਾਹੀਦਾ। ਨਹੀਂ ਤੇ ਲਿਆਉਣਾ ਤੇ ਨਹੀਂ ਤਾਂ ਇਨਕੁਆਇਰੀ ਹੋਵੇ, ਜਾਂਚ ਹੋਵੇ, ਜੇ ਕਿਉਂਕਿ ਉਹਨਾਂ ਦੌਰਾਨ, ਉਹਨਾਂ ਸਰਕਾਰਾਂ ਦੇ ਦੌਰਾਨ ਇਹ ਕੁਝ ਹੋਇਆ ਵੀ ਬਹੁਤ ਸੀ ਔਰ ਉਸ ਤੋਂ ਬਾਅਦ ਸਰਕਾਰ ਵੀ ਬਣੀ ਸੀ, ਸਾਰਾ ਕੁਝ ਹੋਇਆ ਸੀ। ਜੇ ਭੱਠਲ ਨੂੰ ਇਹ ਦੁੱਖ ਪੰਜਾਬ ਦਾ ਹੁਣ ਜਾਗਿਆ ਤੇ ਉਦੋਂ ਕਿੱਥੇ ਸੀ? ਮੈਂ ਤੇ ਤਾਂ ਵੀ ਗੱਲ ਕਹਿਣਾ, ਮੈਂ ਫਿਰ ਵੀ ਸ਼ੁਕਰੀਆ ਕਰਦਾ ਕਿ ਜੇ ਤੈਨੂੰ ਦੁੱਖ ਜਾਗਿਆ ਜਾਂ ਤੇਰੇ ਨਾਲ ਹੋਈ ਹੈ ਜਾਂ ਤੁਹਾਡੇ ਨਾਲ ਜੋ ਵੀ ਕੁਝ ਹੋਇਆ, ਤੁਸੀਂ ਗੱਲ ਲਿਆਂਦੀ ਸਾਹਮਣੇ। ਜੇ ਤੁਸੀਂ ਗੱਲ ਇੱਥੇ ਤੱਕ ਲਿਆਂਦੀ ਸਾਹਮਣੇ ਤੇ ਜਿਨ੍ਹਾਂ ਮੰਤਰੀਆਂ ਨੇ ਜਾਂ ਜਿਨ੍ਹਾਂ ਸਰਕਾਰਾਂ ਨੇ ਜਾਂ ਜਿਨ੍ਹਾਂ ਅਫਸਰਾਂ ਨੇ ਤੁਹਾਨੂੰ ਇਹ ਗੱਲ ਕਹੀ ਸੀ, ਉਹ ਵੀ ਸਾਹਮਣੇ ਲਿਆਂਦੇ ਜਾਣ ਉਹਨਾਂ ਦੇ ਨਾਲ।
ਅੱਛਾ, ਸਿਆਸੀ ਮੈਨੀਪੂਲੇਸ਼ਨ ਦੇ ਧਿਆਨ 'ਚ ਰੱਖੀਏ ਨਾ ਤੇ ਬਹੁਤ ਕੁਝ ਹੋ ਚੁੱਕਿਆ ਪੰਜਾਬ ਦੇ ਵਿੱਚ। ਖੈਰ, ਮੇਰੇ ਤਜਰਬੇ ਦੇ ਹਿਸਾਬ ਨਾਲ ਜੋ ਮੋਟੇ-ਮੋਟੇ ਹਾਦਸੇ ਹੋਏ ਆ, ਮੈਨੂੰ ਉਹ ਪਤਾ। ਜਿਵੇਂ 7 ਤੋਂ ਲੈ ਕੇ 15 ਤੱਕ ਸੱਚਾ ਸੌਦਾ, ਡੇਰਾ ਸੱਚਾ ਸੌਦਾ ਦਾ ਵਿਵਾਦ ਬਣਿਆ ਰਿਹਾ। ਉਸ ਤੋਂ ਬਾਅਦ ਬਰਗਾੜੀ ਬੇਅਦਬੀ ਕਾਂਡ ਹੋ ਜਾਂਦਾ, ਉਸ ਤੋਂ ਬਾਅਦ ਬਹਿਬਲ ਕਲਾਂ ਗੋਲੀ ਕਾਂਡ ਹੋ ਜਾਂਦਾ, ਉਹ ਸਾਰਾ ਕੁਝ ਵਾਪਰਦਾ ਆ ਤੇ 17 ਦੇ ਵਿੱਚ ਮੌੜ ਮੰਡੀ ਬੰਬ ਧਮਾਕਾ ਹੋ ਜਾਂਦਾ। ਉਹ ਸਾਰਾ ਕੁਝ, ਉਹਦਾ ਸਿਆਸੀ ਸੰਦਰਭ ਕੀ ਰਿਹਾ, ਉਹ ਲੋਕਾਂ ਨੂੰ ਪਤਾ ਹੈ। ਮਤਲਬ ਇਹ ਸਭ ਕੁਝ ਹੁੰਦਾ ਰਿਹਾ ਆ ਕਿ ਫਿਰ ਇੱਥੇ ਵੀ ਤਾਂ ਅਫਸਰਸ਼ਾਹੀ ਕਿਤੇ ਨਾ ਕਿਤੇ ਇਨਵੋਲਵਡ ਹੋਈ ਹੋਏਗੀ।
ਅਫਸਰਸ਼ਾਹੀ ਇਨਵੋਲਵ ਹੋਈ ਹੈ, ਦੇਖੋ ਆਈਜੀ ਤੱਕ ਇਨਵੋਲਵ ਨੇ ਅਫਸਰ ਵਿੱਚ ਇਹਦੇ ਵਿੱਚ। ਜਦੋਂ ਉਸ ਮੌਕੇ ਤੇ ਕਈ ਵਾਰੀ ਹਾਲਾਤ ਹੀ ਇਹੋ ਜਿਹੇ ਬਣ ਜਾਂਦੇ ਨੇ ਕਿ ਜੇ ਪੁਲਿਸ ਉੱਥੇ ਕੰਟਰੋਲ ਕਰਨ ਵਾਸਤੇ ਆਪਣਾ ਜਿਹੜਾ ਵੀ ਤਰੀਕਾ ਵਰਤਣਾ ਹੋਵੇ ਨਹੀਂ ਵਰਤਦੀ, ਤੇ ਮੌਕੇ ਦੇ ਹਾਲਾਤ ਕੰਟਰੋਲ ਕਰਨੇ ਔਖੇ ਹੋ ਜਾਂਦੇ।
ਨਹੀਂ, ਸਵਾਲ ਤਾਂ ਖੜਦੇ ਆ। ਹੁਣ ਜਿਵੇਂ ਆਪਾਂ 7 ਤੋਂ ਲੈ ਕੇ 15 ਤੱਕ ਦਾ ਸਮਾਂ ਜਿਹੜਾ ਡੇਰਾ ਸੱਚਾ ਸੌਦਾ ਮੁਖੀ ਰਾਮ ਰਹੀਮ ਦਾ ਮਾਮਲਾ ਸੀਗਾ, ਉਹਦੇ ਵਿੱਚ ਵੀ ਪੁਲਿਸ ਨੂੰ ਇਹੀ ਕਹਿ ਸਕਦੇ ਆ ਕਿ ਰੋਕ ਕੇ ਰੱਖਿਆ ਗਿਆ। ਜੇ ਕਾਰਵਾਈ ਕਰਨੀ ਸੀ ਤੇ ਕਾਰਵਾਈ ਕਿਉਂ ਨਹੀਂ ਹੋਈ?
ਜੇ ਪੁਲਿਸ ਨੂੰ ਰੋਕ ਕੇ ਰੱਖਿਆ ਤਾਂ ਤੁਹਾਡੇ ਸਾਹਮਣੇ ਮੈਂ ਤਾਂ ਇੱਕ ਵਾਰੀ ਅੱਗੇ ਵੀ ਗੱਲ ਕਹੀ ਸੀ, ਪੁਲਿਸ ਦੇ ਕੰਮ ਦੇ ਵਿੱਚ ਅੱਗੇ ਪੋਲੀਟੀਕਲ ਦਖਲਅੰਦਾਜ਼ੀ ਜ਼ਿਆਦਾ ਹੁੰਦੀ ਸੀ, ਜੁਡੀਸ਼ਲੀ ਘੱਟ ਜਾਂਦੀ ਸੀ। ਹੁਣ ਪੁਲਿਸ ਦੇ ਕੰਮ ਦੇ ਵਿੱਚ ਜੁਡੀਸ਼ਲੀ ਦਖਲਅੰਦਾਜ਼ੀ ਵੀ ਜ਼ਿਆਦਾ।
ਇੱਥੇ ਇਹ ਸਮਝ ਨਹੀਂ ਆਉਂਦਾ ਗੋਤਰਾ ਸਾਹਿਬ ਕਿ ਪੁਲਿਸ ਦੇ ਕੰਮ ਦੇ ਵਿੱਚ ਦਖਲਅੰਦਾਜ਼ੀ ਕਿਹਦੀ ਹੈ, ਬਿਊਰੋਕ੍ਰੇਸੀ ਦੀ ਹੈ ਜਾਂ ਫਿਰ ਪੋਲੀਟੀਸ਼ੀਅਨ ਦੀ ਹੈ?
ਇਹ ਬਿਊਰੋਕ੍ਰੇਸੀ ਜ਼ਿਆਦਾ।
ਪੋਲੀਟੀਸ਼ੀਅਨ ਨਹੀਂ ਕਰਦਾ।
ਪੋਲੀਟੀਸ਼ੀਅਨ ਦੀ ਤੇ ਪਹਿਲਾ ਨੰਬਰ ਤੇ, ਪੋਲੀਟੀਸ਼ੀਅਨ ਦੇ ਪਹਿਲੇ ਨੰਬਰ ਤੇ, ਬਿਊਰੋਕ੍ਰੇਸੀ ਦੂਜੇ ਨੰਬਰ ਤੇ ਆ ਜਾਂਦੀ ਹੈ। ਕਿਉਂਕਿ ਦੋਵਾਂ ਦੇ ਮਿਲੀ ਭੁਗਤ ਨਾਲ ਹੀ। ਹੁਣ ਤੁਸੀਂ ਦੇਖੋ, ਸੱਚਾ ਸੌਦੇ ਵਾਲੇ ਦੀ ਗੱਲ ਕਰਦੇ, ਇੱਕ ਪਾਸੇ ਸਜ਼ਾ ਹੋ ਰਹੀ, ਦੂਜੇ ਪਾਸੇ ਉਹ ਸਾਲ ਦੇ ਵਿੱਚ ਬਾਹਰ ਆਈ ਜਾਂਦਾ, ਛੁੱਟੀ ਮਿਲੀ ਜਾਂਦੀ ਹੈ। ਇੱਕ ਪਾਸੇ ਤੁਸੀਂ ਦੇਖੋ ਜਿਹੜੇ ਅੰਦਰ ਬੈਠੇ ਨੇ ਬੰਦੇ ਸਿੱਖ ਧਰਮ ਦੇ ਆਪਾਂ ਕਹਿ ਦਈਏ, ਲੈ ਲਈਏ, ਉਹ ਕਦੋਂ ਕਦੋਂ ਦੀਆਂ ਉਹਨਾਂ ਦਾ ਕਦੋਂ ਕਦੋਂ ਦੇ ਅੰਦਰ ਬੈਠੇ, ਉਹਨਾਂ ਨੂੰ ਪੈਰੋਲ ਤੱਕ ਨਹੀਂ ਦਿੱਤੀ ਜਾਂਦੀ ਹੈ। ਉਹਨਾਂ ਨੂੰ ਦਿੱਤੀ ਜਾਂਦੀ, ਇਹਨਾਂ ਨੂੰ ਦਿੱਤੀ ਜਾਂਦੀ ਹੈ। ਇਹ ਪੰਜਾਬ ਨਾਲ ਸਾਡੇ ਨਾਲ ਧੱਕਾ ਹੀ ਹੋ ਰਿਹਾ ਤੇ ਕੀ ਹੋ ਰਿਹਾ? ਪੰਜਾਬ ਦੀ ਜਵਾਨੀ ਨਾਲ ਧੱਕਾ ਹੀ ਹੋ ਰਿਹਾ, ਕੀ ਹੋ ਰਿਹਾ? ਜੇ ਉਹਨਾਂ ਨੇ ਕੋਈ ਕ੍ਰਾਈਮ ਕੀਤਾ ਜਾਂ ਕੋਈ ਕੁਝ ਵੀ ਕੀਤਾ, ਸਜ਼ਾ ਪੂਰੀਆਂ ਹੋਣ ਤੋਂ ਬਾਅਦ ਵੀ ਕਿੰਨੇ ਕਿੰਨੇ ਸਾਲ ਅੰਦਰ ਬੈਠੇ।
ਅੱਛਾ ਗੋਤਰਾ ਸਾਹਿਬ, ਚਾਰ ਬੰਦੇ ਇਕੱਠੇ ਹੋ ਕੇ ਬਹਿੰਦੇ ਨਾ ਜਦੋਂ ਐਂ ਦਾ ਕੁਝ ਵਾਪਰਦਾ, ਉਹ ਐਂ ਗੱਲਾਂ ਕਰਦੇ ਕਿ ਹੋ ਸਕਦਾ ਇਹ ਕਰਾਇਆ ਹੋਵੇ, ਜਿਵੇਂ ਕੋਈ ਬੰਬ ਧਮਾਕਾ ਹੋਇਆ, ਜਿਵੇਂ ਹੁਣੇ ਹੀ ਰੇਲ ਪਟੜੀ ਦੇ ਉੱਤੇ ਬੰਬ ਧਮਾਕਾ ਹੋਇਆ, ਉਸ ਤੋਂ ਪਹਿਲਾਂ ਵੱਖ-ਵੱਖ ਕਿਸਮ ਦੇ ਹਾਲਾਤ ਵਾਪਰੇ, ਜਾਂ bibibathal ਦੀ ਗੱਲ ਕਹਿ ਦਈਏ, ਜਿਵੇਂ ਉਹ ਗੱਲਾਂ ਕਰਦੇ ਆ, ਲੋਕੀ ਕਹਿੰਦੇ ਆ ਕਿ ਇਹ ਪਲੈਨਡ ਹੋ ਸਕਦਾ। ਚਾਰ ਲੋਕ ਗੱਲਾਂ ਕਰਦੇ ਆ, ਸੱਥਾਂ 'ਚ ਬਹਿ ਕੇ ਗੱਲਾਂ ਕਰਦੇ, ਕੀ ਪਤਾ ਕਰਾਇਆ ਹੋਵੇ ਭਾਈ, ਐਵੇਂ ਹੁੰਦਾ ਆ?
ਨਹੀਂ, ਮਤਲਬ ਕਿਰਾਏ ਦਾ ਤੇ ਕਰਨ ਦੇ ਵਿੱਚ ਦੋਵਾਂ ਦਾ ਫਰਕ। ਹੁਣ ਤੁਸੀਂ ਕਹੋਗੇ ਵੀ ਐਨਕਾਊਂਟਰ ਹੋਇਆ ਤੇ ਐਨਕਾਊਂਟਰ ਕਰਨਾ, ਦੋਵਾਂ 'ਚ ਫਰਕ ਤੇ ਹੁੰਦਾ, ਪਰ ਕੋਈ ਵੀ ਸਰਕਾਰ ਆਪਣੇ ਆਪ ਨੂੰ ਫੇਲ ਕਰਨ ਵਾਸਤੇ ਇਹ ਤੇ ਕੰਮ ਨਹੀਂ ਕਰੇਗੀ, ਜਾਂ ਕੋਈ ਵੀ ਮੌਕੇ ਦਾ ਡੀਜੀਪੀ ਜਾਂ ਅਫਸਰ ਹੈ, ਉਹ ਇਹ ਤੇ ਕੰਮ ਨਹੀਂ ਕਰੇਗਾ ਵੀ ਮੇਰੇ ਇਲਾਕੇ ਦੇ ਵਿੱਚ ਇਹ ਕੰਮ ਹੋਵੇ। ਇਹ ਥੋੜ੍ਹਾ ਜਿਹਾ ਇਹਦੇ ਵੱਲ ਵੀ ਗੌਰ ਕਰਨ ਵਾਲੀ ਹੈ। ਕੋਈ ਅਫਸਰ ਜਾਂ ਕੋਈ ਸਰਕਾਰ ਇਹ ਕੰਮ ਕੋਈ ਨਹੀਂ ਕਰਵਾਉਂਦੀ। ਇਹ ਇੱਕ ਐਵੇਂ ਨਾ ਇਹਨੂੰ ਮੁੱਦਾ ਬਣਾਇਆ ਜਾਵੇ ਕਿ ਇਹ ਕਰਾਇਆ ਨਹੀਂ, ਮੈਂ ਨਹੀਂ ਇਸ ਗੱਲ ਦੇ ਨਾਲ। ਕੋਈ ਸਰਕਾਰ ਹੋਵੇ ਚਾਹੇ ਕੋਈ ਮੌਕੇ ਦਾ ਅਫਸਰ ਹੋਵੇ, ਹੁਣ ਡੀਜੀਪੀ ਪੰਜਾਬ ਜੇ ਆਪਾਂ ਕਹੀਏ ਵੀ ਉਹ ਕਹੇਗਾ ਵੀ ਇਹ ਕੰਮ ਕਰਾ ਦਿਓ, ਨਹੀਂ ਹੋਏਗਾ। ਇਹ ਕੰਟਰੋਲ ਕਰਨ ਵਾਸਤੇ ਮੌਕੇ ਦੇ ਹਾਲਾਤਾਂ ਨੂੰ ਜਾਂ ਨਸ਼ੇ ਨੂੰ ਜਾਂ ਕਿਸੇ ਵੀ ਕੋਈ ਵੀ ਕ੍ਰਾਈਮ ਨੂੰ ਕੰਟਰੋਲ ਕਰਨ ਵਾਸਤੇ ਇਹ ਤੇ ਵਾਧਾ ਘਾਟਾ ਹੋ ਸਕਦਾ ਕਿ ਬੰਦੇ ਦੋ ਚੁੱਕਣ ਦੀ ਬਜਾਏ ਚਾਰ ਚੁੱਕੇ ਜਾ ਸਕਦੇ ਨੇ, ਪਰ ਇਹ ਨਹੀਂ ਹੋ ਸਕਦਾ ਵੀ ਭਾਵੇਂ ਕਹੇ ਵੀ ਇੱਥੇ ਜੀ ਇਹ ਕੰਮ ਕਰੋ, ਇਹ ਕੰਮ ਨਹੀਂ ਹੋ ਸਕਦਾ।
ਇਹਨਾਂ ਵੱਲ ਥੋੜਾ ਗੌਰ ਕੀਤਾ ਜਾਵੇ।
ਨਹੀਂ, ਪਰ ਜਦੋਂ ਉਹ ਦੌਰ ਸੀ ਜਿਹਦੇ ਵਿੱਚ ਨੌਜਵਾਨ ਸ਼ਰੇਆਮ ਚੱਕ ਲਏ ਜਾਂਦੇ ਸੀ, ਫੇਕ ਐਨਕਾਊਂਟਰ ਹੋ ਜਾਇਆ ਕਰਦੇ ਸੀ, ਉਹਦੇ ਤਾਂ ਪ੍ਰਮਾਣ ਹੁਣ ਤੱਕ ਹੈ, ਉਹਦੇ ਤਾਂ ਹੁਣ ਤੱਕ ਕੇਸ ਚੱਲਦੇ ਆ। ਫਿਰ ਉਦੋਂ ਵੀ ਤਾਂ ਆਪਾਂ ਕਹਿ ਸਕਦੇ ਹਾਂ ਕਿ ਉਹ ਕਰਵਾਇਆ ਗਿਆ, ਸਾਰਾ ਕੁਝ ਕਰਵਾਇਆ ਗਿਆ ਕਿ ਕੀਤਾ ਗਿਆ?
ਉਦੋਂ ਕੀਤਾ ਗਿਆ ਨਹੀਂ, ਕਰਵਾਇਆ ਗਿਆ ਨਹੀਂ, ਉਦੋਂ ਹਾਲਾਤ ਇਹੋ ਜਿਹੇ ਬਣ ਚੁੱਕੇ ਸੀ। ਉਦੋਂ ਹਾਲਾਤ ਇਹੋ ਜਿਹੇ ਬਣ ਚੁੱਕੇ ਸੀ। ਹਾਲਾਤਾਂ ਦੀ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ ਤਾਂ ਕਿ ਮਿਸਾਲ ਮੁਤਾਬਕ ਇਹ ਹੈ ਕਿ ਜੇ ਅਸੀਂ ਚੱਲ ਰਹੇ ਹਾਂ, ਮੰਨ ਲਓ ਅਸੀਂ ਰੋਡ ਤੇ ਜਾ ਰਹੇ ਹਾਂ, ਰੋਡ ਤੇ ਤੁਰੇ ਜਾਂਦੇ ਪਏ ਹਾਂ, ਮੰਨ ਲਓ ਉਹ ਜਿਹੜਾ ਬੰਦਾ ਅਸੀਂ ਨਾਰਮਲ ਜਾ ਰਹੇ ਹਾਂ, ਬੰਦੇ ਕਿਸੇ ਦੇ ਨਾਲ ਆਪਾਂ ਬੈਠ ਗਏ ਗੱਡੀ ਦੇ ਵਿੱਚ, ਕੋਈ ਜਾਣਕਾਰ ਮਿਲ ਗਿਆ ਜਾਂ ਕੋਈ, ਉਹਨੂੰ ਅਗਲਾ ਤੇ ਪਤਾ ਨਹੀਂ ਨਾ ਉਹ ਗੱਡੀ 'ਚ ਕੀ ਲੈ ਕੇ ਜਾ ਰਿਹਾ, ਕੀ ਅਸਲਾ ਅਮਨੀਸ਼ਨ ਲੈ ਕੇ ਜਾ ਰਿਹਾ, ਕੀ ਉਹ ਚਿੱਟਾ ਲੈ ਕੇ ਜਾ ਰਿਹਾ, ਕੀ ਨਾ ਰਿਹਾ। ਹੁਣ ਉਹਦੇ ਵਿੱਚ ਨਾਲ ਦੂਜਾ ਬੰਦਾ ਜੇ ਬਹਿ ਗਿਆ ਤੇ ਨਾਲ ਇਨਵੋਲਵ ਹੋ ਗਏ, ਕੜੀ ਨਾਲ ਕੜੀ ਜੁੜ ਗਈ, ਉਹ ਬਣਾਤੀ ਇਹ ਕੜੀ ਕਿ ਇਹ ਦੋਨੋਂ ਜਣੇ ਜਾ ਰਹੇ ਸੀ, ਜਦ ਕਿ ਉਹਨੂੰ ਪਤਾ ਵੀ ਨਹੀਂ ਹੁੰਦਾ। ਕੁਝ ਗੱਲਾਂ ਇਹੋ ਜਿਹੀਆਂ ਵੀ ਸਾਹਮਣੇ ਆ ਜਾਂਦੀਆਂ ਜਿਨ੍ਹਾਂ ਦੇ ਵਿੱਚ ਇਹਨਾਂ ਚੀਜ਼ਾਂ ਦਾ ਮੌਕੇ ਦੇ ਨਾਲ ਕੜੀ ਨਾਲ ਕੜੀ ਐਵੇਂ ਜੋੜੀ ਜਾਂਦੀ ਹੈ, ਜਦੋਂ ਬਾਅਦ 'ਚ ਕਹਿ ਦਿੰਦੇ ਆ ਵੀ ਇਹ ਵੀ ਨਾਲ ਇਨਵੋਲਵ ਸੀ।
ਨਹੀਂ, ਕੀਤੇ ਕਰਾਏ ਦੇ ਉੱਤੋਂ ਜੇ ਆਪਾਂ ਹੁਣ ਅੱਜ ਦੇ ਸੰਦਰਭ 'ਚ ਗੱਲ ਕਰੀਏ, ਅੱਜ ਕੀ ਹੋ ਰਿਹਾ? ਅੱਜ ਵੀ ਸੋਸ਼ਲ ਮੀਡੀਆ ਖੋਲ ਲਓ, ਪੰਜਾਬ ਦਾ ਸੋਸ਼ਲ ਮੀਡੀਆ ਖੋਲ ਲਓ, ਹਰ ਥਾਂ ਦੇ ਉੱਤੇ ਇਹੀ ਚੱਲਦਾ ਪਿਆ ਹੈ ਕਿ ਕੀ ਮੁੰਡੇ ਜਾਣਬੁੱਝ ਕੇ ਚੱਕੇ ਜਾ ਰਹੇ ਹੈ, ਕੀ ਥਾਂ ਥਾਂ ਦੇ ਉੱਤੇ ਮੁੰਡਿਆਂ ਨੂੰ ਰੋਕ ਕੇ ਚੱਕਿਆ ਜਾ ਰਿਹਾ। ਗੁਰਦੁਆਰਿਆਂ ਦੇ ਵਿੱਚ ਪਾਠੀ ਸਿੰਘ ਅਨਾਉਂਸਮੈਂਟਾਂ ਕਰ ਰਹੇ ਆ ਗੁਰਦੁਆਰਿਆਂ ਤੋਂ ਕਿ ਭਾਈ ਆਪਣੇ ਆਪ ਨੂੰ ਬਚਾ ਕੇ ਰੱਖੋ, ਹਾਈ ਅਲਰਟ ਤੇ ਪਿੰਡ ਹੈਗਾ। ਇਹ ਕਿਉਂ ਕਿਹਾ ਜਾ ਰਿਹਾ ਜੀ?
ਇਹ ਉਸ ਵੇਲੇ ਵੀ ਕਿਹਾ ਜਾ ਰਿਹਾ, ਪੁਲਿਸ, ਮੈਂ ਦੱਸਦਾ ਪਿਆ ਵੀ ਪੁਲਿਸ ਹੁਣ ਨਜਾਇਜ਼ ਕਰਨਾ ਸ਼ੁਰੂ ਤੇ ਆ ਗਈ, ਚਾਹੇ ਉਹ ਸਰਕਾਰ ਦੇ ਕਹਿਣ ਤੇ ਕਹਿ ਦੋ, ਚਾਹੇ ਕੁਛ ਤੇ। ਤੁਸੀਂ ਕੱਲ ਪਰਸੋਂ ਇੱਕ ਡੀਜੀਪੀ, ਰਿਟਾਇਰਡ ਡੀਜੀਪੀ ਢਿੱਲੋਂ ਸਾਹਿਬ ਦੀ ਇੰਟਰਵਿਊ ਸੁਣੀ, ਉਹਨੇ ਇਹ ਗੱਲ ਕਹੀ, ਕਹਿੰਦੇ ਵੀ 25 ਸਾਲ ਤੋਂ ਵੱਧ ਉਮਰ ਵਾਲੇ ਮੁੰਡੇ ਜਿਹੜੇ ਪਿੰਡਾਂ ਦੇ ਵਿੱਚੋਂ ਪਿੰਡ ਖਾਲੀ ਕਰਕੇ ਬਾਹਰ ਚਲੇ ਜਾਓ, ਕਿਉਂਕਿ ਜੇ ਇਹ ਸਿਕਿਉਰਿਟੀ ਜਾਂ ਇਹ ਸੀਕ੍ਰੇਸੀ ਲੀਕ ਹੋ ਸਕਦੀ ਹੈ ਕਿ ਕਾਮ ਦਾਮ ਦੰਡ ਜੋ ਸਿਸੋਦੀਆ ਦੇ ਪਿੱਛੇ ਇੰਟਰਵਿਊ ਚੱਲੇ, ਕਿੰਨੀ ਗੱਲ ਚੱਲੀ ਵੀ ਲੱਗ ਜਾਈ ਅਸੀਂ ਸਰਕਾਰ ਬਣਾਉਣੀ, ਤੇ ਉਹਦਾ ਰਿਜ਼ਲਟ ਇਹ ਤੁਹਾਡੇ ਸਾਹਮਣੇ ਆ ਰਿਹਾ ਕਿ ਧੱਕਾ ਪੰਜਾਬ ਨਾਲ ਹੋ ਰਿਹਾ। ਪੰਜਾਬ 'ਚ ਜਿੰਨਾ ਤੁਸੀਂ ਪਹਿਲਾਂ ਕਿਹਾ ਕਰੇ ਵੀ ਕਿੰਨਾ ਕੁਝ ਹੋ ਰਿਹਾ ਪੰਜਾਬ 'ਚ, ਕਿੰਨਾ ਕ੍ਰਾਈਮ ਹੋ ਰਿਹਾ, ਮੋਹਾਲੀ ਇੱਕ ਬਹੁਤ ਸੈਂਸਿਟਿਵ ਏਰੀਆ ਵਿੱਚ ਕਿੰਨਾ ਕੁਝ ਹੋ ਰਿਹਾ। ਉਸ ਪਹਿਲਾਂ ਬਲਾਸਟ ਵੀ ਹੋਇਆ ਉੱਥੇ, ਫਿਰ ਨੰਗਲ ਅੰਬੇ ਵੀ ਮਾਰਿਆ, ਉੱਥੇ ਹੀ ਮਾਰਿਆ ਸੀ, ਫਿਰ ਐਸਐਸਪੀ ਦਫ਼ਤਰ ਦੇ ਸਾਹਮਣੇ ਵੀ ਬਲਾਸਟ ਹੋ ਗਿਆ, ਤੇ ਫਿਰ ਪਿੱਛੇ ਰਾਣਾ ਮਾਰਤਾ ਮੁੰਡਾ ਕਬੱਡੀ ਦਾ ਪ੍ਰਮੋਟਰ ਸੀ ਮਾਰਤਾ। ਇੱਕ ਚੰਡੀਗੜ੍ਹ ਦੇ ਵਿੱਚ ਇਹ ਹੋ ਰਿਹਾ ਹੈ। ਇੱਥੋਂ ਆਪਾਂ ਕੀ ਕਹਿ ਸਕਦੇ ਹਾਂ? ਆਪਾਂ ਇੱਥੋਂ ਕੀ ਕਹੀਏ, ਸਰਕਾਰ ਦੀ ਨੈਗਲੀਜੈਂਸੀ ਕਹੀਏ ਕਿ ਜਾਂ ਸਾਡੇ ਮੌਕੇ ਅਫਸਰਾਂ ਦੀ ਨੈਗਲੀਜੈਂਸੀ ਕਹੀਏ? ਕਿਹਨੂੰ ਕਹੀਏ ਆਪਾਂ, ਕਿਹਨੂੰ ਦੋਸ਼ ਦਈਏ? ਕਿਉਂਕਿ ਜਦੋਂ ਵੀ ਜਿੱਥੇ ਕ੍ਰਾਈਮ ਹੁੰਦਾ, ਕੋਈ ਅਫਸਰ ਇਹ ਨਹੀਂ ਚਾਹੁੰਦਾ ਮੇਰੇ ਇਲਾਕੇ 'ਚ ਕ੍ਰਾਈਮ ਹੋਵੇ।
ਨਹੀਂ, ਉਹ ਬਿਆਨ ਆਪਣੇ ਆਪ 'ਚ ਬਹੁਤ ਸੰਗੀਨ ਹੈ। ਉਹ ਕਹਿੰਦੇ ਕਿ 25 ਸਾਲ ਤੋਂ ਉੱਪਰਲੇ ਜਿਹੜੇ ਮੁੰਡੇ ਨੇ ਉਹਨਾਂ ਨੂੰ ਚੱਕਿਆ ਜਾ ਰਿਹਾ, ਲੱਖ ਦੇ ਕਰੀਬ ਉਹਨਾਂ ਨੇ ਅੰਕੜਾ ਦੱਸਿਆ। ਇਹ ਸੱਚ ਹੋ ਸਕਦਾ ਜੀ?
ਜੇ ਉਹਨਾਂ ਨੇ ਦੱਸਿਆ ਇਹ ਮਤਲਬ ਇਹਨਾਂ ਨੂੰ, ਕਿਉਂਕਿ ਉਹਨਾਂ ਨੂੰ ਕਿਤੇ ਨਾ ਕਿਤੇ ਤੇ ਗੱਲ ਹੋਈ।
ਨਹੀਂ, ਜੇ ਗੱਲ ਇੱਥੇ ਨਹੀਂ,
ਮੈਂ ਤੁਹਾਨੂੰ ਉੱਥੇ ਹੀ ਆਉਣ ਲੱਗਾ, ਉਸੇ ਗੱਲ ਤੇ ਆਉਣ ਲੱਗਾ ਹਾਂ ਕਿ 25 ਆਪਣਾ 1 ਲੱਖ ਬੰਦਾ ਜਿਹੜਾ ਜਵਾਨ ਮੁੰਡਾ ਚੁੱਕਿਆ ਜਾਵੇ, 2013 ਤੋਂ ਲੈ ਕੇ ਜਿਹੜੇ ਬੰਦਿਆਂ ਨੇ ਉਸ ਵੇਲੇ ਕੋਈ ਕ੍ਰਾਈਮ ਕੀਤਾ ਹੋਊਗਾ, ਜੇ ਅੱਜ ਉਹ ਸਿੱਧੇ ਰਾਸਤੇ ਆ ਗਏ ਨੇ ਤੇ ਫਿਰ ਸਾਡੇ ਪੰਜਾਬ ਵਾਲਿਆਂ ਨੂੰ, ਅਫਸਰਾਂ ਨੂੰ ਜਾਂ ਜਿਹੜੇ ਵੀ ਮੌਕੇ ਦੇ ਐਸਐਚਓ, ਉਹਨਾਂ ਨੂੰ ਉਹਨਾਂ ਦੇ ਨਾਲ ਸਹਿਯੋਗ ਦੇਣਾ ਚਾਹੀਦਾ ਕਿ ਉਹਨਾਂ ਨੂੰ ਫਿਰ ਚੁੱਕ ਲਓ।
ਜੀ,
ਹੁਣ ਤਾਂ ਗੱਲ ਇੱਥੇ ਆਂਦੀ ਵੀ 2013 ਜਾਂ 14 ਦੇ ਵਿੱਚ ਜੇ ਕਿਤੇ ਕੋਈ ਐਸਐਚਓ ਲੱਗਾ ਰਿਹਾ ਜਾਂ ਕੋਈ ਡੀਐਸਪੀ ਲੱਗਾ ਰਿਹਾ ਜਾਂ ਕੋਈ ਐਸਪੀ ਲੱਗਾ ਰਿਹਾ, ਪਹਿਲੀ ਗੱਲ ਤੇ ਉਹ ਮੇਰੇ ਹਿਸਾਬ ਨਾਲ ਬੰਦਾ ਉਸ ਵੇਲੇ ਦਾ ਰਿਟਾਇਰ ਹੀ ਹੋ ਗਿਆ ਹੋਣਾ।
ਠੀਕ ਹੈ ਨਾ? ਬਸ ਦੂਜੀ ਗੱਲ ਇਹ, ਨਵਾਂ ਬੰਦਾ ਉੱਥੇ ਲੱਗਿਆ ਹੋਇਆ, ਨਵੇਂ ਬੰਦੇ ਕੋਲ ਕਿਹੜੀ ਲਿਸਟ ਆ ਗਈ? ਜੇ ਨਵਾਂ ਬੰਦਾ ਉੱਥੇ ਲਾਇਆ, ਲਿਸਟ ਤੇ ਪਿੱਛੋਂ ਡੀਜੀਪੀ ਦਫ਼ਤਰੋਂ ਬਣ ਕੇ ਆਈ ਨਾ, ਲਿਸਟ ਤੇ ਹੈੱਡਕੁਆਟਰ ਤੋਂ ਬਣ ਕੇ ਆਈ ਵੀ ਆਹ ਬੰਦੇ ਚੁੱਕ ਲਓ।
ਓਕੇ।
ਠੀਕ ਹੈ ਨਾ? ਤੇ ਜੇ ਉੱਥੋਂ ਲਿਸਟ ਆਈ, ਹੁਣ ਬੰਦਾ ਨਵਾਂ ਲੱਗਾ, ਮੰਨ ਲਓ ਮੈਂ ਹੀ ਕਿਤੇ ਲੱਗਾ, ਮੈਂ ਹੀ ਮੰਨ ਲਓ ਬੈਠਾ ਉੱਥੇ ਕੁਰਸੀ ਤੇ ਕਿਤੇ ਜਾ ਕੇ ਬੈਠਾ, ਮੈਨੂੰ ਪਤਾ ਨਹੀਂ ਵੀ ਨੱਥਾ ਸਿੰਘ ਬੱਤਾ ਸਿੰਘ ਕੌਣ ਹੈ, ਤੇ ਉਹਦੇ ਬਾਰੇ ਲਿਸਟ ਬਣ ਕੇ ਆਊ ਤੇ ਮੈਨੂੰ ਤਾਂ ਲੱਭਣਾ ਹੀ ਪਊਗਾ ਨਾ ਬੰਦਾ ਉੱਥੇ। ਤੇ ਲੱਭਣ ਵਾਸਤੇ ਮਤਲਬ ਇਹ ਗੱਲ ਹੈ ਵੀ ਨਜਾਇਜ਼ ਤੇ ਜਾਇਜ਼ ਚੁੱਕੀ ਜਾਂਦੇ ਪਏ ਨੇ। ਉਹ ਲੋਕਾਂ ਨੂੰ ਵਿਚਾਰਿਆਂ ਨੂੰ, ਕਈ ਬੰਦੇ ਦਾ ਮੈਨੂੰ ਫੋਨ ਵੀ ਆਉਂਦੇ ਨੇ, ਕਹਿੰਦੇ ਯਾਰ ਅਸੀਂ ਉਦੋਂ ਸੀ, ਸਾਡਾ ਵੀ ਕੋਈ ਹੱਲ ਕਰਿਆ ਕਰੋ ਵੀ ਅਸੀਂ ਕਿਸੇ ਵੇਲੇ ਅਸੀਂ ਕੋਈ ਕ੍ਰਾਈਮ ਕੀਤਾ ਸੀ, ਉਦੋਂ ਕੀਤਾ ਸੀ, ਗਲਤ ਸੀ ਸਹੀ ਸੀ, ਅਸੀਂ ਉਹਦੀਆਂ ਸਜ਼ਾ ਵੀ ਭੁਗਤ ਚੁੱਕੇ ਹਾਂ, ਪੁਲਿਸ ਸਾਨੂੰ ਫਿਰ ਵੀ ਚੁੱਕਣਾ ਸ਼ੁਰੂ ਕਰਦੀ। ਲੋਕ ਇੱਥੋਂ ਤੱਕ ਕਿ ਲੋਕ ਘਰ ਛੱਡ ਕੇ ਆਪਣੇ ਘਰੋਂ ਬਾਹਰ ਹੋ ਗਏ ਕਿ ਵਿਚਾਰੇ ਦੋ ਕਈਆਂ ਦੇ ਬੱਚੇ ਵੀ ਆਪਣੇ ਨਿਆਣਿਆਂ ਨੂੰ ਵੀ ਨਾਲ ਲੈ ਕੇ ਪਿਓ ਬਾਹਰ ਤੁਰੇ ਫਿਰਦੇ ਨੇ। ਉਹ ਕਿਉਂ ਤੁਰੇ ਫਿਰਦੇ ਨੇ? ਅਸੀਂ ਇਸੇ ਕਰਕੇ ਕਿ ਜੇ ਸਾਨੂੰ ਬੁਲਾਇਆ ਤੇ ਸਾਨੂੰ ਨਜਾਇਜ਼ ਕੇਸ 'ਚ ਪੁਲਿਸ ਫਸਾ ਦੇਗੀ, ਫਸਣ ਕਰਕੇ ਮੁੜ ਕੇ ਧੱਕੇ ਖਾਵਾਂਗੇ, ਕੋਰਟਾਂ 'ਚ ਤੁਰੇ ਫਿਰਾਂਗੇ, ਜੇਲ੍ਹਾਂ 'ਚ ਰਵਾਂਗੇ, ਤੇ ਕੰਮ ਤੇ ਖਰਾਬੀ ਵਾਲਾ ਗੱਲ।
ਜਦੋਂ ਸਰਕਾਰ ਆਪਰੇਸ਼ਨ ਪ੍ਰਹਾਰ ਲਾਂਚ ਕਰਦੀ ਹੈ, ਜਦੋਂ ਡੀਜੀਪੀ ਸਾਹਿਬ ਇਸ ਗੱਲ ਦਾ ਨੋਟੀਫਿਕੇਸ਼ਨ ਦਿੰਦੇ ਆ ਕਿ ਆਪਰੇਸ਼ਨ ਪ੍ਰਹਾਰ ਦੇ ਚੱਲਦੇ ਸਭ ਕੁਝ ਹੋਏਗਾ, ਉਦੋਂ ਇਸ ਗੱਲ ਦੀ ਆਸ ਸੀ ਕਿ ਗੈਂਗਸਟਰਿਜ਼ਮ ਦੇ ਉੱਤੇ ਨੱਥ ਪਏਗੀ। ਹੁਣ ਵੀ ਚਲੋ ਇਸ ਗੱਲ ਤੇ ਆਸ ਹੈ ਕਿ ਗੈਂਗਸਟਰਿਜ਼ਮ ਦੇ ਉੱਤੇ ਨੱਥ ਪਏਗੀ, ਪਰ ਉਹਦੇ ਪੈਰਲਲ ਹੁਣ ਇਹ ਗਤੀਵਿਧੀਆਂ ਸ਼ੁਰੂ ਹੋ ਗਈਆਂ, ਇਹ ਚਰਚਾਵਾਂ ਸ਼ੁਰੂ ਹੋ ਗਈਆਂ ਕਿ ਮੁੰਡੇ ਚੁੱਕੇ ਜਾ ਰਹੇ ਆ। ਕਿਵੇਂ ਦੇਖ ਰਹੇ ਹੋ?
ਮੈਂ ਤੇ ਉਹੀ ਗੱਲ ਕਰਨਾ, ਆਪਰੇਸ਼ਨ ਪ੍ਰਹਾਰ ਸ਼ੁਰੂ ਹੋਣ ਤੋਂ ਬਾਅਦ ਹੀ ਸਾਰਾ ਕੁਝ ਹੋਇਆ। ਆਪਰੇਸ਼ਨ ਪ੍ਰਹਾਰ ਸ਼ੁਰੂ ਹੋਣ ਤੋਂ ਪਹਿਲਾਂ ਇਹ ਕੁਝ ਨਹੀਂ ਸੀ ਹੈਗਾ। ਆਪਰੇਸ਼ਨ ਪ੍ਰਹਾਰ ਸ਼ੁਰੂ ਤੋਂ, ਪ੍ਰਹਾਰ ਦਾ ਮਤਲਬ ਤੇ ਇਹ ਹੋ ਗਿਆ ਵੀ ਸਾਰਾ ਕੁਝ ਹੀ ਹੋਣਾ ਜੀ। ਜੋ ਕੁਝ ਦੇਖੋ ਤੁਸੀਂ ਤਰੀਕੇ ਕਿਹੜੇ ਕਿਹੜੇ ਚੱਲ ਰਹੇ ਨੇ। ਆਪਰੇਸ਼ਨ ਪ੍ਰਹਾਰ ਦੇ ਵਿੱਚ ਆ ਬਲਾਸਟ ਪ੍ਰਹਾਰ ਜਿਹੜਾ ਮਰਡਰ ਪ੍ਰਹਾਰ 'ਚ ਹੀ ਹੋ ਰਿਹਾ, ਰੋਜ਼ ਹੀ ਕੋਈ ਨਾ ਕੋਈ ਮਰਡਰ ਹੋ ਰਿਹਾ ਕਿਤੇ ਨਾ ਕਿਤੇ। ਇਹ ਨਹੀਂ ਵੀ ਛੋਟੀ ਜਗ੍ਹਾ, ਮੇਨ ਜਗ੍ਹਾ ਚੰਡੀਗੜ੍ਹ ਮੋਹਾਲੀ ਮੇਨ ਜਗ੍ਹਾ ਇੱਕ ਉੱਥੇ ਹੋ ਰਿਹਾ, ਦੇਖੋ ਹੋਰ ਕਿੱਥੇ ਹੋ ਰਿਹਾ, ਜਾਂ ਦਵਾਈਆਂ ਵਾਲੇ ਪਿੱਛੇ ਮੁੰਡੇ ਨੂੰ ਮਾਰਤਾ, ਕਿਤੇ ਕਿਤੇ ਹੋ ਰਿਹਾ, ਥਾਣਿਆਂ ਦੇ ਵਿੱਚ ਬਲਾਸਟ ਹੋਈ ਆ, ਕਹਿੰਦੇ ਜੀ ਰੇਡੀਏਟਰ ਫਟ। ਇਹ ਚੀਜ਼ਾਂ ਕੋਈ ਛੋਟੀਆਂ ਮੋਟੀਆਂ ਨਹੀਂ। ਮੈਂ ਇੱਕੋ ਗੱਲ ਕਹਿਣਾ ਹੁੰਦਾ ਵੀ ਜੇ ਸਾਡੇ ਜਰਨੈਲ ਦੇ ਕੋਲੋਂ ਕੰਟਰੋਲ ਨਹੀਂ ਹੋ ਰਿਹਾ ਪਬਲਿਕ, ਤੇ ਜਰਨੈਲ ਬਦਲ ਕੇ ਹੋਰ ਵੀ ਲਾਇਆ ਜਾ ਸਕਦਾ। ਜੇ ਸਾਡੇ ਥਾਣਿਆਂ ਦੇ ਐਸਐਚਓ ਲੱਗੇ ਕੋਲੋਂ ਕਿਸੇ ਵੇਲੇ ਕੋਈ ਐਸਐਚਓ ਕੋਲੋਂ ਇਲਾਕੇ 'ਚ ਕੰਟਰੋਲ ਨਹੀਂ ਹੁੰਦਾ, ਐਸਐਚਓ ਬਦਲਿਆ ਹੀ ਜਾਂਦਾ। ਤੁਸੀਂ ਆ ਦੂਰ ਕੀ ਨੇੜੇ ਦੀ, ਤੁਹਾਨੂੰ ਮੈਂ ਜਾਗਦੀ ਜਿਵੇਂ ਖਬਰਾਂ ਹੀ ਦੱਸ ਦੇਣਾ, ਤਰਨਤਾਰਨ ਐਸਐਸਪੀ ਬਦਲ ਦਿੱਤਾ ਸੀ ਉਹਦੇ ਕੋਲ ਕੰਟਰੋਲ ਨਹੀਂ ਹੋਇਆ ਜਾਂ ਉਹਦੀ ਕੋਈ ਗਲਤੀ, ਬਦਲ ਦਿੱਤਾ ਸੀ।
ਜੀ,
ਉਸ ਤੋਂ ਪਹਿਲਾਂ ਜਿਹੜਾ ਬਦਲ ਦਿੱਤਾ ਸੀ ਨਾ, ਉਹਦੇ ਕੋਲ ਕੰਟਰੋਲ ਨਹੀਂ ਹੋਇਆ ਜਾਂ ਕੁਝ ਵੀ ਉੱਤੇ ਬਲੇਮ ਲਾ ਕੇ ਕਰ ਦਿੱਤਾ ਸੀਗਾ।
ਅੰਮ੍ਰਿਤਸਰ ਐਸਐਸਪੀ ਬਿਲਕੁਲ,
ਹੁਣ ਤੁਸੀਂ ਦੇਖੋ ਇੱਕ ਪੰਜਾਬ ਦੇ ਜਰਨੈਲ ਤੇ ਇਹ ਦੋਸ਼ ਲੱਗ ਰਹੇ ਨੇ, ਕੱਲ ਹਾਈ ਕੋਰਟ ਨੂੰ ਤਲਬ ਕੀਤਾ ਗਿਆ ਕਿ ਕੱਲ ਕ ਪਰਸੋਂ ਵੀ ਲਾਰੈਂਸ ਬਿਸ਼ਨੋਈ ਵਾਲੇ ਇੰਟਰਵਿਊ ਬਾਰੇ ਦੱਸਿਆ ਗਿਆ। ਇਹਦੇ ਬਾਰੇ ਮਤਲਬ ਗੱਲ ਕਰਦੇ ਆ ਕਿ ਇਹ ਜੇ ਉਹ ਡੀਐਸਪੀ ਡਿਸਮਿਸ ਕੀਤਾ ਜਾ ਸਕਦਾ ਹੈ, ਡੀਐਸਪੀ ਦੀ ਆਪਣੀ ਜ਼ਰੂਰਤ ਤਾਂ ਨਹੀਂ ਹੈਗੀ ਵੀ ਇੰਟਰਵਿਊ ਕਰਾਣੀ, ਕਿ ਪ੍ਰੈਸ ਦੇ ਵਿੱਚ ਇੰਟਰਵਿਊ ਕਰਾਣੀ, ਇੱਕ ਮੇਨ ਬੰਦਾ ਹੋਵੇ ਉਹਦੀ ਇੰਟਰਵਿਊ ਕਰਾਣੀ ਹੋਵੇ, ਤੇ ਕਿਹਦੇ ਵਿੱਚ ਕਿ ਉਹਦਾ ਕੀ ਦੋਸ਼। ਮੈਂ ਇਹ ਗੱਲ ਕਰਦਾ ਆਪਣੀ ਨੌਕਰੀ ਦੌਰਾਨ ਡੀਜੀਪੀ ਸਾਹਿਬ ਨੂੰ ਮੈਂ ਕਦੀ ਦਿੱਲੀ ਦਾ ਤਲਬ ਕੀਤਾ ਹੁੰਦਾ, ਕਦੀ ਹਾਈ ਕੋਰਟ ਤਲਬ ਕੀਤਾ ਹੁੰਦਾ। ਇਹ ਕਿਉਂ ਹੈ? ਇੱਥੋਂ ਕੀ ਆਪਾਂ ਕਹਿੰਦੇ, ਇਹ ਇੱਕ ਬਹੁਤ ਵੱਡੀ ਗੱਲ ਨਹੀਂ ਆਪਾਂ ਕਹਿੰਦੇ ਵੀ ਇਹ ਬਹੁਤ ਵੱਡਾ ਕੰਮ ਹੋ ਰਿਹਾ। ਇੱਥੋਂ ਇਹ ਸਾਫ਼ ਜ਼ਾਹਰ ਹੋ ਰਿਹਾ ਕਿ ਕੰਮ ਇਹਨਾਂ ਦੇ ਕੰਟਰੋਲ ਤੋਂ ਬਾਹਰ ਹੈ, ਤਾਂ ਹੀ ਇਹਨਾਂ ਚੀਜ਼ਾਂ ਬਾਰੇ ਲੋਕੀ ਸਵਾਲ ਉਠਾ ਰਹੇ ਨੇ। ਸਵਾਲ
ਉਠਾਉਣ ਸਾਲ ਇੱਕ ਰਹਿ ਗਿਆ ਚੋਣਾਂ ਦੇ ਵਿੱਚ, ਤੇ ਇਸੇ ਇੱਕ ਸਾਲ ਦੇ ਵਿੱਚ ਸਾਰਾ ਕੁਝ ਵਾਪਰਦਾ ਪਿਆ। ਇਹ ਇੱਥੇ ਆ ਕੇ ਸਵਾਲ ਨਹੀਂ ਖੜ ਜਾਂਦੇ ਕਿ ਕਿਉਂ ਹੋ ਰਿਹਾ ਸਾਰਾ ਕੁਝ?
ਇਹ ਸਾਰਾ ਕੁਝ ਇਸ ਕਰਕੇ ਹੋ ਰਿਹਾ, ਇਹ ਨਹੀਂ ਹੋ ਰਿਹਾ ਕਿ ਇਹ ਆਪਾਂ ਸਰਕਾਰ ਦੀ ਕਾਮਯਾਬੀ ਦੀਆਂ ਨਿਸ਼ਾਨੀਆਂ ਤੇ ਸਰਕਾਰ ਦੀਆਂ ਫੇਲੀਅਰ ਦੀਆਂ ਨਿਸ਼ਾਨੀਆਂ ਦਿਖਦੀਆਂ ਪਈਆਂ। ਇਹ ਸਰਕਾਰ ਸਾਡੇ ਅਫਸਰਾਂ ਦੀ ਫੇਲੀਅਰ ਦੀਆਂ ਨਿਸ਼ਾਨੀਆਂ ਦਿਖਦੀਆਂ ਪਈਆਂ, ਜੋ ਤੁਹਾਡੇ ਸਾਹਮਣੇ ਸਾਰਾ ਕੁਝ ਆ ਰਿਹਾ। ਕਿਉਂਕਿ ਜੇ ਇੰਨਾ ਕੁਝ ਜੇ ਹੋ ਰਿਹਾ ਤੇ ਕੌਣ ਇਸ ਸਰਕਾਰ ਨੂੰ ਲਾਈਕ ਕਰੇਗਾ, ਦੱਸੋ? ਮੁੱਖ ਮੰਤਰੀ ਨੂੰ ਮਿਲਣ ਵਾਸਤੇ ਇੱਕ ਜਨਤਾ ਨੇ ਮਿਲਣਾ, ਮੈਨੂੰ ਕੋਈ ਬੰਦਾ ਜਨਤਾ ਦਾ ਜਿੰਨੀ ਮੇਰੀ ਆਵਾਜ਼ ਸੁਣਦਾ ਹੈ, ਮੇਰੇ ਫੋਨ ਨੰਬਰ ਤੇ ਚਾਹੇ ਮੈਨੂੰ ਚਾਹੇ ਆ ਪ੍ਰੈਸ ਮੀਡੀਆ ਨੂੰ ਫੋਨ ਕਰਕੇ ਦੱਸ ਦੇ ਕਿ ਮੈਂ ਮੁੱਖ ਮੰਤਰੀ ਨੂੰ ਮਿਲਣ ਦਾ ਟਾਈਮ ਮੰਗਿਆ ਸੀ, ਮੈਨੂੰ ਟਾਈਮ ਦਿੱਤਾ ਤੇ ਮੈਂ ਮਿਲਿਆ। ਚਾਹੇ ਡੀਜੀਪੀ ਸਾਹਿਬ ਨੂੰ ਮਿਲਣ ਦਾ ਕੋਈ ਪਬਲਿਕ ਦਾ ਜਨਤਾ ਦਾ ਬੰਦਾ ਦੱਸ ਦੇ ਕਿ ਜਿਹਨੇ ਲਿਖਤੀ ਜਾਂ ਮੰਗਿਆ ਟਾਈਮ ਡੀਜੀਪੀ ਸਾਹਿਬ ਨੂੰ ਮੰਗਿਆ, ਡੀਜੀਪੀ ਸਾਹਿਬ ਮਿਲਿਆ। ਮੈਂ ਤੁਹਾਡੇ ਮੀਡੀਆ ਰਾਹੀਂ ਪੁੱਛਣਾ ਚਾਹੁੰਦਾ, ਚਾਹੇ ਮੀਡੀਆ ਨੂੰ ਫੋਨ ਕਰਕੇ ਦੱਸ ਦੇ ਵੀ ਹਾਂ ਮੈਨੂੰ ਇਸ ਬੰਦੇ ਦਾ ਫੋਨ ਆਇਆ ਸੀ, ਮੈਂ ਮਿਲਣ ਵਾਸਤੇ ਮੰਗ ਕੀਤੀ ਸੀ, ਮੈਨੂੰ ਮਿਲੇ ਸੀ। ਕਿਉਂਕਿ ਜਨਤਾ ਨੂੰ ਜੇ ਕੋਈ ਦੁੱਖ ਤਕਲੀਫ ਹੁੰਦੀ ਹੈ ਤੇ ਜਿਹੜੀ ਆਪਾਂ ਸਰਕਾਰ ਚੁਣਦੇ ਆ ਉਹ ਇਸੇ ਕਰਕੇ ਚੁਣੇ ਜਾਂਦੇ ਆ ਕਿ ਸਾਡੀ ਕਈ ਵਾਰੀ ਸਰਕਾਰਾਂ ਸਾਡੀ ਨਹੀਂ ਸੁਣਵਾਈ ਕਰਦੀਆਂ, ਕਿ ਅਸੀਂ ਆਪਣੇ ਅਫਸਰ ਸਾਡੇ ਸੁਣਵਾਈ ਨਹੀਂ ਕਰਦੇ, ਅਸੀਂ ਆਵਾਜ਼ ਆਪਣੀ ਸਰਕਾਰਾਂ ਤੱਕ ਪਹੁੰਚਾਈ ਆ।
ਅੱਛਾ, ਮਤਲਬ ਹੁਣ ਅੰਤ ਵਿੱਚ ਕਨਕਲੂਸਿਵ ਪਾਰਟ ਵੀ ਇਹਦਾ ਇੱਕ ਵਾਰੀ ਦੇਖ ਲੈਂਦੇ ਆ। ਚਲੋ ਮੈਂ ਕਨਕਲੂਜਨ ਦੇ ਵਿੱਚ ਬੀਬੀ ਰਜਿੰਦਰ ਕੌਰ ਭੱਠਲ ਦੀ ਗੱਲ ਦੁਬਾਰਾ ਇੱਕ ਵਾਰੀ ਤੁਹਾਡੇ ਤੋਂ ਪੁੱਛ ਲਾਂ, ਮਤਲਬ ਆਉਂਦੇ ਸਮੇਂ ਦੇ ਵਿੱਚ ਔਰ ਕਾਨੂੰਨੀ ਤੌਰ ਤੇ ਵੀ ਉਸ ਮੈਟਰ ਦੇ ਉੱਤੇ ਕਾਰਵਾਈ ਹੋ ਸਕਦੀ ਹੈ?
ਬਿਲਕੁਲ ਹੋਣੀ ਚਾਹੀਦੀ ਹੈ ਜੀ। ਡਿਟੇਲ ਤਾਂ ਹੀ ਨਿਕਲ ਕੇ ਸਾਹਮਣੇ ਆਏਗੀ, ਕਿਉਂਕਿ ਜਦੋਂ ਬੰਦੇ ਨਿਕਲ ਕੇ ਸਾਹਮਣੇ ਆਣਗੇ ਅਫਸਰ, ਉਸ ਤੋਂ ਬਾਅਦ ਕੜੀ ਨਾਲ ਕੜੀ ਅੱਗੇ ਹੀ ਜੁੜੇਗੀ, ਤਾਂ ਹੀ ਪਤਾ ਲੱਗੂਗਾ ਵੀ ਜੇ ਇਹ ਗੱਲ ਹੈਗੀ ਤਾਂ ਗਾਂਹ ਵੀ ਕੜੀ ਜੁੜ ਸਕਦੀ।
ਠੀਕ ਹੈ, ਬਿਲਕੁਲ। ਇਹ ਸਿਚੁਏਸ਼ਨ ਪਰ ਹੁਣ ਵੇਖਣ ਦੀ ਗੱਲ ਹੈ ਕਿ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਦੱਸਦੇ ਰਵਾਂਗੇ। ਬਣੇ ਰਹੋ Oneindia Punjabi।